ਜੋ ਹਾਈ ਕੋਰਟ ਦਾ ਫੈਸਲਾ ਸ਼ੰਭੂ ਬਾਰਡਰ ਬਾਰੇ ਕੱਲ੍ਹ ਆਇਆ ਵਾ, ਉਸ ਬਾਰੇ ਗੱਲਬਾਤ ਕਰਨੀ ਹੈ। ਤੇ ਮੇਰੇ ਵੀਰੋ, ਸੁਣਨ ਵਾਲਿਓ, ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਹਾਈ ਕੋਰਟ ਨੇ ਕੁਝ ਨਿੱਜੀ ਜਿਹੜੀ ਕਿਸੇ ਨੇ ਰਿਟ ਪਾਈ ਹੋਈ ਸੀ ਉੱਥੇ ਕਿ ਸ਼ੰਭੂ ਜਿਹੜਾ ਬਾਰਡਰ ਦਾ ਰਸਤਾ ਬੰਦ ਆ, ਲੋਕਾਂ ਨੂੰ ਬਹੁਤ ਜ਼ਿਆਦਾ ਜਿਹੜੀ ਆ ਉਹ ਪਰੇਸ਼ਾਨੀ ਹੋ ਰਹੀ ਹੈ। ਉਹਦੇ ਉੱਤੇ ਉਹਨਾਂ ਨੇ ਫੈਸਲਾ ਦਿੱਤਾ ਵਾ। ਹਰਿਆਣਾ ਸਰਕਾਰ ਨੂੰ ਕਿਹਾ ਕਿ ਇੱਕ ਹਫ਼ਤੇ ਦੇ ਵਿੱਚ ਜਿਹੜੀਆਂ ਕੰਧਾਂ ਕੀਤੀਆਂ ਵਾ, ਜੋ ਤੁਸੀਂ ਰੋਕਾਂ ਲਾਈਆਂ ਵਾ, ਜੋ ਪਿਛਲੇ 5 ਮਹੀਨੇ ਤੋਂ ਕਿਸਾਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਰੋਕ ਕੇ ਬੈਠੇ ਹੋਏ ਜੋ, ਉਹ ਸ਼ਾਂਤਮਈ ਪ੍ਰਦਰਸ਼ਨ ਦਿੱਲੀ ਕਰਨ ਚੱਲੇ ਸੀ, ਤੋ ਆਪਣੀਆਂ ਰੋਕਾਂ ਹਟਾਓ ਤੇ ਰਸਤਾ ਖੋਲ੍ਹੋ। ਇੱਕ ਹਫ਼ਤੇ ਦਾ ਟਾਈਮ ਦਿੱਤਾ ਵਾ ਹਰਿਆਣਾ ਸਰਕਾਰ ਨੂੰ। ਤੇ ਨਾਲ ਹੀ ਇਹ ਵੀ ਕਿਹਾ ਵੀ ਜਿਹੜੀ ਕਾਨੂੰਨ ਵਿਵਸਥਾ ਦੀ ਸਥਿਤੀ ਆ, ਉਹ ਹਰਿਆਣਾ ਸਰਕਾਰ ਨੇ ਵੇਖਣੀ ਆ। ਇਸ ਤਰ੍ਹਾਂ ਪੰਜਾਬ ਸਰਕਾਰ ਨੂੰ ਕਿਹਾ ਵੀ ਜਿਹੜੀ ਪੰਜਾਬ ਦੇ ਵਿੱਚ ਉਹ ਕਾਨੂੰਨ ਵਿਵਸਥਾ ਦੀ ਸਥਿਤੀ ਜਿਹੜੀ ਆ, ਉਹ ਪੰਜਾਬ ਸਰਕਾਰ ਵੇਖੇ। ਅਸੀਂ ਜੋ ਵੀ ਫੈਸਲਾ ਹਾਈ ਕੋਰਟ ਨੇ ਦਿੱਤਾ, ਬਹੁਤ ਦੇਰ ਨਾਲ ਦਿੱਤਾ, ਉਸ ਨੂੰ ਚੰਗਾ ਹੀ ਕਹਾਂਗੇ ਵੀ ਚੰਗੀ ਗੱਲ ਹੈ। ਅਸੀਂ ਤਾਂ ਰਸਤਾ ਰੋਕਿਆ ਹੋਇਆ ਨਹੀਂ। ਚਿੱਟੇ ਦਿਨ ਵਾਂਗ ਸਾਫ਼ ਕੰਧ ਤੇ ਲਿਖਿਆ ਹੋਇਆ ਵਾ ਵੀ ਇਹ ਰਸਤਾ 6 ਫਰਵਰੀ ਤੋਂ ਹਰਿਆਣਾ ਸਰਕਾਰ ਨੇ ਕੇਂਦਰ ਸਰਕਾਰ ਦੀ ਸ਼ਹਿ ਤੇ ਰੋਕਿਆ ਹੋਇਆ ਵਾ, ਮਨੁੱਖੀ ਹੱਕਾਂ ਦਾ ਘਾਣ ਕੀਤਾ ਹੋਇਆ ਵਾ। ਪ੍ਰਧਾਨ ਮੰਤਰੀ ਦੇਸ਼ ਦਾ ਨਰਿੰਦਰ ਮੋਦੀ ਜੋ ਬਾਹਰ ਜਾ ਕੇ, ਬਾਹਰਲੇ ਦੇਸ਼ਾਂ ਜਾ ਕੇ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਣ ਦਾ ਭਾਰਤ ਵਿੱਚ ਜਿਹੜਾ ਵਾ ਉਹ ਪਰਪੰਚ ਰਚਦਾ ਵਾ, ਜਾਂ ਇਹਦੇ ਬਾਰੇ ਬੜੇ ਜ਼ੋਰ ਨਾਲ ਗੱਲ ਕਰਦਾ ਕਿ ਹਿੰਦੁਸਤਾਨ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਦੁਨੀਆ ਦੇ ਵਿੱਚ, ਤੇ ਉਸ ਦਾ ਜਨਾਜ਼ਾ ਇਸੇ ਹੀ ਡੈਮੋਕ੍ਰੇਸੀ ਨੇ, ਇਸੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੇ ਵਿੱਚ ਕੱਢਿਆ ਹੋਇਆ ਵਾ ਪਿਛਲੇ 5 ਮਹੀਨਿਆਂ ਤੋਂ। ਉਸ ਉੱਤੇ ਜੋ ਹਾਈ ਕੋਰਟ ਦਾ ਫੈਸਲਾ ਦੇਰ ਨਾਲ ਆਇਆ ਵਾ, ਪੂਰੀ ਤਰ੍ਹਾਂ ਮੋਹਰ ਲੱਗ ਗਈ ਵੀ ਜਿਹੜੀਆਂ ਸੜਕਾਂ ਵਾ ਉਹ ਹਰਿਆਣਾ ਸਰਕਾਰ ਨੇ ਰੋਕੀਆਂ ਹੋਈਆਂ। ਇਸ ਕਰਕੇ ਲੋਕਤੰਤਰ ਦੇ ਉੱਤੇ ਸਵਾਲ ਆ। ਲੋਕਤੰਤਰੀ ਜੇ ਆਂਹਦੇ ਲੋਕਾਂ ਨੂੰ ਹੱਕ ਮਿਲੇ ਹੋਏ ਆ ਜਾਂ ਉਹਨਾਂ ਨੂੰ ਬੋਲਣ ਦੀ ਆਜ਼ਾਦੀ ਆ, ਉਹਦੇ ਉੱਤੇ ਵੀ ਸਵਾਲ ਆ ਵੀ ਕਿਸ ਤਰ੍ਹਾਂ ਦੀ ਬੋਲਣ ਦੀ ਆਜ਼ਾਦੀ ਆ। ਫਿਰ ਜਿਹੜੀਆਂ ਮੰਗਾਂ ਵਾਸਤੇ ਕਿਸਾਨ ਪ੍ਰੋਟੈਸਟ ਕਰਨ ਚੱਲੇ ਸੀ, ਉਹਨਾਂ ਨੇ 2 ਜਨਵਰੀ 2024 ਨੂੰ ਐਲਾਨ ਕੀਤਾ ਸੀ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਵਿੱਚ ਮਹਾਂ ਰੈਲੀ ਕਰਕੇ ਤੇ ਅਸੀਂ 13 ਫਰਵਰੀ ਨੂੰ ਦਿੱਲੀ ਕੂਚ ਕਰਾਂਗੇ, ਦਿੱਲੀ ਜਾਵਾਂਗੇ, ਸ਼ਾਂਤੀਪੂਰਨ ਤਰੀਕੇ ਨਾਲ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ ਆਪਣੀ ਹੱਕੀ ਮੰਗਾਂ ਲਈ। ਉਹ ਮੰਗਾਂ ਕੀ ਹੈ? ਉਹ ਮੰਗਾਂ ਉਹੀ ਆ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ, ਜਿਹਦੀ 2006 ਦੀ ਰਿਪੋਰਟ ਪਾਰਲੀਮੈਂਟ ਕੋਲ ਪਈ ਹੈ, ਕੇਂਦਰ ਸਰਕਾਰ ਕੋਲ ਪਈ ਹੈ। ਇਸ ਤੋਂ ਇਲਾਵਾ ਮੋਦੀ ਸਾਹਿਬ ਦੀ ਆਪਣੀ ਰਿਪੋਰਟ 2011 ਦੀ, ਜਦੋਂ ਉਹ ਚੇਅਰਮੈਨ ਸੀਗੇ, ਜਿਹੜੀ ਕਿਸਾਨ ਵੈਲਫੇਅਰ ਕਮੇਟੀ ਸੀ, ਉਹਦੇ ਆਪ ਚੇਅਰਮੈਨ ਸੀ ਜਦੋਂ ਗੁਜਰਾਤ ਦੇ ਮੁੱਖ ਮੰਤਰੀ, ਉਹਨਾਂ ਦੀ ਆਪ ਦੀ ਰਿਪੋਰਟ ਪਈ ਹੋਈ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਜਿਹੜੀ ਆ ਕੇਂਦਰ ਦੀ ਸਰਕਾਰ ਨੂੰ ਬਣਾਉਣਾ ਚਾਹੀਦਾ, ਇਸ ਤੋਂ ਬਗੈਰ ਦੇਸ਼ ਦੇ ਕਿਸਾਨ ਸਰਵਾਈਵ ਨਹੀਂ ਕਰ ਸਕਦੇ, ਕਿਸਾਨ ਬਚ ਨਹੀਂ ਸਕਦੇ। ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ ਮਨਮੋਹਨ ਸਿੰਘ ਸੀਗੇ, ਉਹ ਵੀ ਰਿਪੋਰਟ ਉੱਥੇ 2011 ਦੀ ਪਈ ਹੋਈ ਹੈ। ਫਿਰ 2014 ਦੀ ਇਲੈਕਸ਼ਨ ਤੋਂ ਪਹਿਲਾਂ ਮੋਦੀ ਸਾਹਿਬ ਨੇ ਸਾਰੇ ਦੇਸ਼ ਦਾ ਭ੍ਰਮਣ ਕੀਤਾ, ਰੈਲੀਆਂ ਕੀਤੀਆਂ, ਪ੍ਰਚਾਰ ਕੀਤਾ ਕਿ ਅਸੀਂ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ, ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ ਤੇ ਅਸੀਂ ਜਿਹੜਾ ਵਾ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। ਉਹ 10 ਸਾਲ ਤੱਕ ਕੱਖ ਨਹੀਂ, ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਇਸ ਤੋਂ ਇਲਾਵਾ ਪਹਿਲੇ ਅੰਦੋਲਨ ਦੇ ਦੌਰਾਨ ਵੀ ਲਿਖਤੀ ਤੌਰ ਤੇ ਕਿਹਾ ਸੀ ਕਿ ਅਸੀਂ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਤੇ ਕਮੇਟੀ ਬਣਾ ਕੇ ਇਸ ਮਸਲੇ ਦਾ ਹੱਲ ਕਰਾਂਗੇ ਤੇ ਬਾਕੀ ਮੰਗਾਂ ਵੀ ਸਾਰੀਆਂ 2023 ਐਕਟ, ਬਾਕੀ ਸਾਰੀਆਂ ਸਾਰੀਆਂ ਵਾ, ਉਹ ਸਾਰੇ ਜਿਹੜੇ ਉਹ ਹੱਲ ਕਰਾਂਗੇ, ਲਖੀਮਪੁਰ ਖੀਰੀ ਦਾ ਇਨਸਾਫ ਦਿਆਂਗੇ, ਕਿਸਾਨਾਂ ਮਜ਼ਦੂਰਾਂ ਦੇ ਪਰਚੇ ਰੱਦ ਕਰਾਂਗੇ, ਪ੍ਰਦੂਸ਼ਣ ਐਕਟ ਜਿਹੜਾ ਰੱਦ ਕਰਾਂਗੇ ਜਾਂ ਕਿਸਾਨਾਂ ਨੂੰ ਉਹ ਤੋਂ ਬਾਹਰ ਕਰਾਂਗੇ, ਪਰ ਉਹ ਤੇ ਕੁਛ ਨਹੀਂ ਕੀਤਾ ਗਿਆ। ਇਸ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਹੀ ਜਿੱਤੋਂ ਜਿਹੜੀਆਂ ਉੱਥੇ ਰਿਪੋਰਟਾਂ ਪਈਆਂ ਹੋਈਆਂ ਵਾ ਜਾਂ ਕੇਂਦਰ ਸਰਕਾਰ ਮੰਨੀ ਹੋਈ ਹੈ, ਉਹਨਾਂ ਮੰਗਾਂ ਨੂੰ ਲੈ ਕੇ ਹੀ ਦੋਨਾਂ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਸੀ 13 ਫਰਵਰੀ ਨੂੰ ਦਿੱਲੀ ਜਾਣ ਦਾ, ਤੇ ਦਿੱਲੀ ਜਾਣਾ ਸੀ। ਉਹਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਰੋਕ ਕੇ, ਗੈਰ ਕਾਨੂੰਨੀ ਤੌਰ ਤੇ ਰੋਕ ਕੇ ਉੱਥੇ ਜਿਹੜਾ ਵਾ ਕਿਹੜਾ ਲੋਕਤੰਤਰ ਜਿਹੜਾ ਵਾ, ਕਿਹੜੇ ਲੋਕਤੰਤਰ ਦੀ ਪਰਿਭਾਸ਼ਾ ਉਹ ਉੱਥੇ ਸਿੱਧ ਹੁੰਦੀ ਹੈ, ਜਾਂ ਕਿਹੜਾ ਲੋਕਤੰਤਰ ਕਹਿ ਲਓਗੇ? ਫਿਰ ਲੋਕਤੰਤਰ ਦਾ ਘਾਣ, ਇਹਦਾ ਮਤਲਬ ਕੇਂਦਰ ਸਰਕਾਰ ਦੀ ਸ਼ਹਿ ਤੇ ਹਰਿਆਣਾ ਸਰਕਾਰ ਨੇ ਕੀਤਾ। ਉਹਦੇ ਨਾਲ ਕੀ ਹੋਇਆ? ਉਹਦੇ ਨਾਲ 433 ਜਿਹੜੇ ਆ ਕਿਸਾਨ ਗੋਲਾਬਾਰੀ ਦੇ ਵਿੱਚ ਜ਼ਖਮੀ ਹੋਏ ਬੁਰੀ ਤਰ੍ਹਾਂ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਉਹਨਾਂ ਦੀਆਂ ਅੱਖਾਂ ਜਾਂਦੀਆਂ ਰਹੀਆਂ। ਸ਼ੁਭਕਰਨ, 21 ਫਰਵਰੀ ਨੂੰ ਸ਼ੁਭਕਰਨ ਸਿੰਘ ਨੂੰ ਗੋਲੀ ਵੱਜਦੀ ਆ, ਉਹ ਗੋਲੀ ਸਿੱਧ ਹੋ ਗਈ ਆ ਵੀ ਉਹ ਜਿਹੜੀ ਆ ਉਹ ਸ਼ਾਟਗਨ ਤੋਂ ਗੋਲੀ ਚੱਲੀ ਆ, ਜਿਹੜੀ ਪਿੱਤਲ ਦੀ ਗੋਲੀ ਆ, ਉਹਦੇ ਨਾਲ ਪਿਛਲੇ ਬੰਨੇ ਸਿਰ 'ਚ ਗੋਲੀ ਵੱਜੀ ਆ ਤੇ ਉਹਦੀ ਜਿਹੜੀ ਆ ਉਹਦੀ ਮੌਤ ਹੋਈ ਆ, ਸ਼ਹੀਦੀ ਹੋਈ ਆ। ਤੇ ਫਿਰ ਉਹ ਗੋਲੀ ਕਿਹਨੇ ਚਲਾਈ ਆ? ਉਹ ਹਰਿਆਣਾ ਪੁਲਿਸ ਨੇ ਚਲਾਈ ਆ, ਹਰਿਆਣਾ ਸਿਕਿਉਰਿਟੀ ਫੋਰਸਾਂ ਨੇ ਚਲਾਈ ਆ, ਜਿਹੜੀਆਂ ਬਾਰਡਰ ਤੇ ਤੈਨਾਤ ਕੀਤੀਆਂ ਹਰਿਆਣਾ ਸਰਕਾਰ ਨੇ, ਕੇਂਦਰ ਸਰਕਾਰ ਨੇ, ਉਹਨਾਂ ਵੱਲੋਂ ਚਲਾਈ ਗਈ ਆ। ਕਿਉਂਕਿ ਉਸ ਤੋਂ ਪਹਿਲਾਂ ਵੀ 13 ਫਰਵਰੀ ਤੋਂ ਲੈ ਕੇ ਜਦੋਂ ਦੇ ਕਿਸਾਨ ਉੱਥੇ ਗਏ ਹੋਏ ਆ, ਉਸ ਤੋਂ ਲੈ ਕੇ ਹੀ ਜਿਹੜੀਆਂ ਉੱਥੇ ਗੋਲੀਆਂ ਚੱਲਦੀਆਂ ਰਹੀਆਂ, ਉਹਨਾਂ ਦੇ ਖੋਲ ਵਿਖਾਉਂਦੇ ਰਹੇ, ਪਿੱਤਲ ਦੇ ਖੋਲ ਵਿਖਾਉਂਦੇ ਰਹੇ, 12 ਬੋਰ ਦੇ ਖੋਲ ਵਿਖਾਉਂਦੇ ਰਹੇ ਵੀ ਆਹ ਗੋਲੀਆਂ ਆ ਰਹੀਆਂ ਵਾ, ਆਹ ਡਰੋਨ ਰਾਹੀਂ ਹਮਲੇ ਕੀਤੇ ਜਾ ਰਹੇ ਆ, ਸਾਰਾ ਕੁਝ ਵਿਖਾਉਂਦੇ ਰਹੇ।
ਤੇ ਫਿਰ ਇਹਦੇ 'ਚ ਕੀ ਜਿਹੜੀ ਦੋ ਰਾਏ ਆ ਵੀ ਜਿਹੜੀ ਸ਼ੁਭਕਰਨ ਸਿੰਘ ਦੀ ਜਿਹੜੀ ਮੌਤ ਹੋਈ ਆ, ਉਹ ਹਰਿਆਣਾ ਪੁਲਿਸ ਦੀ ਗੋਲੀ ਨਾਲ ਹੋਈ। ਉਹਦੀ ਜਾਂਚ ਹਾਈ ਕੋਰਟ ਵੱਲੋਂ ਦਿੱਤੀ ਗਈ ਆ ADGP ਨੂੰ ਜਾਂ IG ਨੂੰ ਹਰਿਆਣਾ ਨੂੰ। ਅਸੀਂ ਉਹਨੂੰ ਰੱਦ ਕਰਦੇ ਹਾਂ। ਉਹਨਾਂ ਨੇ ਤਾਂ ਗੋਲੀ ਚਲਾਈ ਆ, ਉਹਦੀ ਜਾਂਚ ਕੀ ਕਰਨਗੇ? ਜੇ ਜਾਂਚ ਕਰਾਉਣੀ ਵੀ ਆ ਕੋਈ, ਤੋ ਜਿਹੜਾ ਹਾਈ ਕੋਰਟ ਦੇ ਜਿਹੜਾ ਹਰਿਆਣਾ ਪੰਜਾਬ ਹਾਈ ਕੋਰਟ ਆ, ਉਹਦੇ ਕਿਸੇ ਸਿਟਿੰਗ ਜੱਜ ਤੋਂ, ਕਿਸੇ ਉਹਦੀ ਨਿਗਰਾਨੀ ਹੇਠ, ਸਿਟਿੰਗ ਜੱਜ ਦੀ ਨਿਗਰਾਨੀ ਹੇਠ ਉਹ ਜਾਂਚ ਕਰਾਈ ਜਾਵੇ ਤਾਂ ਕਿ ਉਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਅਸਲ ਦੇ ਵਿੱਚ ਸਰਕਾਰ ਜਿਹੜੀ ਆ, ਉਹ ਸਾਰਾ ਕੁਝ ਜਿਹੜਾ ਵਾ ਲੋਕਾਂ ਨੂੰ ਦਬਾਉਣ ਲਈ, ਜ਼ਬਰ ਤੇ ਜ਼ੁਲਮ ਕਰਨ ਲਈ, ਨਿਆਂ ਕਰਨ ਲਈ, ਜਿਹਦੇ ਉੱਤੇ ਪ੍ਰਬੰਧ ਟਿਕਿਆ ਹੋਇਆ ਵਾ, ਜਿਹਦੇ ਉੱਤੇ ਇਹ ਪ੍ਰਣਾਲੀ ਟਿਕੀ ਹੋਈ, ਇਹ ਜਿਹੜਾ ਪ੍ਰਬੰਧ ਟਿਕਿਆ ਹੋਇਆ ਵਾ, ਉਸ ਤਰ੍ਹਾਂ ਵਿਹਾਰ ਕਰ ਰਿਹਾ ਵਾ ਵੀ ਲੋਕਾਂ ਨੂੰ ਬੋਲਣ ਨਹੀਂ ਦੇਣਾ, ਲੋਕਾਂ ਨੂੰ ਕੂਣ ਨਹੀਂ ਦੇਣਾ। ਜੇ ਕੋਈ ਆਵਾਜ਼ ਉਠਾਊਗਾ ਤੇ ਫਿਰ ਉਹਨੂੰ ਇਸ ਤਰ੍ਹਾਂ ਕੁੱਟ ਕੇ ਤੇ ਉਹਨੂੰ ਉਹਦੇ ਹੱਕ ਜਿਹੜੇ ਕੁਚਲੇ ਜਾ ਸਕਦੇ ਆ। ਉਹ ਕੌਣ ਹੈ ਜਿਹੜਾ ਮਤਲਬ ਸਰਕਾਰ ਦੇ ਨਾਲ ਆਪਣੀ ਮਸਲੇ ਦੀ ਗੱਲ ਜਾਂ ਆਪਣੇ ਹੱਕ ਦੀ ਗੱਲ ਕਰ ਸਕੇ? ਅਸਲ 'ਚ ਆਹ ਵਾ ਜਿਹੜਾ ਸਾਹਮਣੇ ਸਾਡੇ ਸਾਰਾ ਕੁਝ ਦਿਸ ਰਿਹਾ ਵਾ। ਦੂਸਰਾ, ਹਾਈ ਕੋਰਟ ਨੇ ਜੋ ਵੀ ਇਹ ਫੈਸਲਾ ਕੀਤਾ ਹੁਣ ਆਣ ਕੇ, ਇਹਨੂੰ ਤਾਂ ਅਸੀਂ ਚੰਗਾ ਕਹਿ ਹੀ ਰਹੇ ਹਾਂ, ਪਰ 5 ਮਹੀਨੇ ਪਹਿਲਾਂ ਜਦੋਂ 6 ਫਰਵਰੀ ਨੂੰ ਉੱਥੇ ਰੋਕਾਂ ਲਾ ਕੇ ਸੜਕ ਰੋਕ ਦਿੱਤੀ ਗਈ, ਸੜਕ ਰੋਕੀ ਗਈ, ਸੜਕ ਰੋਕਣ ਦੇ ਨਾਲ ਉੱਥੇ ਲੋਕਾਂ ਨੂੰ ਆਵਾਜਾਈ, ਅਸੀਂ ਤੇ 13 ਫਰਵਰੀ ਨੂੰ ਗਏ, ਉਸ ਤੋਂ ਪਹਿਲਾਂ ਹੀ ਆਵਾਜਾਈ ਬੰਦ ਸੀ ਸਾਰੇ ਬਾਰਡਰਾਂ ਦੇ ਉੱਤੇ ਤੇ ਸਾਰੇ ਬਾਰਡਰ ਸੀਲ ਸੀ। ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਲੋਕਾਂ ਨੂੰ ਆਵਾਜਾਈ ਤੇ ਇੰਨੀ ਜ਼ਿਆਦਾ ਪਰੇਸ਼ਾਨੀ ਹੋਈ ਹੈ, ਵਪਾਰ ਬੰਦ ਹੋ ਗਿਆ, ਸਾਰਾ ਕੁਝ ਬੰਦ ਹੋ ਗਿਆ, ਆਉਣਾ ਜਾਣਾ ਬੰਦ ਹੋ ਗਿਆ। ਉਹਦਾ ਜ਼ਿੰਮੇਵਾਰ ਕੌਣ ਆ? ਹਰਿਆਣਾ ਆਪਣਾ ਜਿਹੜੀ ਹੈਗੀ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਜਿਹੜੇ ਜੱਜ ਜਿਹੜੇ ਇਹ ਵੇਖ ਰਹੇ ਆ ਕੇਸ ਨੂੰ, ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ ਸੀ ਕਿ ਇਹਦੇ ਜ਼ਿੰਮੇਵਾਰ ਕੌਣ ਆ, ਜਿਹੜੀ 6 ਫਰਵਰੀ ਨੂੰ ਰੋਕਾਂ ਲਾਈਆਂ ਗਈਆਂ ਤੇ ਉਹ ਕਿਉਂ ਲਾਈਆਂ ਗਈਆਂ? ਫਿਰ ਉਸ ਤੋਂ ਉਦੋਂ ਵੀ ਰਿਟਾਂ ਪੈ ਗਈਆਂ ਸੀਗੀਆਂ, ਰਿਟਾਂ ਤਾਂ ਉਦੋਂ ਪੈ ਗਈਆਂ, ਲੋਕ ਆਪਣੇ ਜਨਹਿੱਤ 'ਚ ਰਿਟਾਂ ਪੈ ਗਈਆਂ ਵੀ ਸੜਕ ਰੋਕੀ ਹੋਈ ਆ। ਉਸ ਤੋਂ ਬਾਅਦ ਇੰਨਾ ਵੱਡਾ ਨੁਕਸਾਨ ਹੋ ਗਿਆ ਉੱਥੇ, ਇੰਨੇ ਵੱਡੇ ਆ, ਇੰਨੇ ਉੱਥੇ ਲੋਕ ਜ਼ਖਮੀ ਹੋਏ, ਇੰਨਾ ਹੋਇਆ। ਤੇ ਜਿਹੜਾ ਅੱਜ ਅਖਬਾਰਾਂ 'ਚ ਆਇਆ ਵਾ, ਆਪਣਾ ਸਪੋਕਸਮੈਨ ਦੀ ਖਬਰ ਲੱਗੀ ਹੋਈ ਆ ਵੀ ਆਪਣਾ 100 ਕਰੋੜ ਰੁਪਏ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਾ ਹੁਣ ਤੱਕ। ਤੇ ਉਹ 100 ਕਰੋੜ ਦਾ ਜਿਹੜਾ ਨੁਕਸਾਨ ਆ, ਉਹ ਫਿਰ ਕਿਹਨੇ ਕੀਤਾ ਵਾ? ਜਾਂ ਜਿਹੜੇ ਲੋਕਾਂ ਨੂੰ ਜਿਹੜੀਆਂ ਸ਼ੁਭਕਰਨ ਸਿੰਘ ਦੀ ਸ਼ਹੀਦੀ ਹੋਈ ਆ ਗੋਲੀ ਦੇ ਨਾਲ, ਜਾਂ ਜਿਹੜੇ 433 ਉੱਥੇ ਜ਼ਖਮੀ ਹੋਏ ਆ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? 100 ਕਰੋੜ ਦਾ ਨੁਕਸਾਨ ਦਾ ਜ਼ਿੰਮੇਵਾਰ ਕੌਣ ਹੈ? ਜਿਹੜੇ ਲੋਕਾਂ ਨੂੰ ਇੰਨੀ ਜ਼ਿਆਦਾ ਉੱਥੇ ਜਿਹੜੀ ਪਰੇਸ਼ਾਨੀ ਹੋਈ ਆ, ਹਰਿਆਣੇ ਤੇ ਪੰਜਾਬ ਨੂੰ ਜਿਹੜੇ ਲੋਕਾਂ ਨੂੰ ਜਾਂ ਹੋਰ ਲੋਕਾਂ ਨੂੰ ਜਿਨ੍ਹਾਂ ਨੇ ਇਹ ਰਸਤੇ ਤੋਂ ਲੰਘਣਾ ਸੀ, ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਵੀ ਹਾਈ ਕੋਰਟ ਨੂੰ ਦੱਸਣਾ ਚਾਹੀਦਾ ਸੀ ਕਿ ਉਹਦਾ ਜ਼ਿੰਮੇਵਾਰ ਕੌਣ ਆ ਤੇ ਉਹਨੂੰ ਜ਼ਿੰਮੇਵਾਰ ਠਹਿਰਾ ਕੇ ਉਹ ਜਿੰਨੀ ਭਰਪਾਈ ਆ, ਉਹ ਚਾਹੇ ਹਰਿਆਣਾ ਸਰਕਾਰ ਕਰੇ, ਚਾਹੇ ਫਿਰ ਕੇਂਦਰ ਸਰਕਾਰ ਕਰੇ, ਉਹੀ ਜ਼ਿੰਮੇਵਾਰ ਬਣਦੇ ਆ। ਉਧਰ ਨੂੰ ਇਹ ਗੱਲ ਜਿਹੜੀ ਆ ਸਾਹਮਣੇ ਜਿਹੜੀ ਆ ਐਂ ਜਿਹੜੀ ਕੰਧ ਤੇ ਲਿਖੀ ਹੋਈ ਦਿਸ ਰਹੀ ਆ, ਤੇ ਇਹ ਵੀ ਜਿਹੜਾ ਵਾ ਸਾਹਮਣੇ ਜਿਹੜੇ ਆ ਸਾਡੇ ਗੱਲ ਜਿਹੜੀ ਆ ਹੋਣੀ ਚਾਹੀਦੀ ਆ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇਹ ਆ ਕਿ ਅਸੀਂ ਜੋ ਵੀ ਇਹ ਫੈਸਲਾ ਵਾ, ਫਿਰ ਇਸ ਤੋਂ ਵੀ ਇਲਾਵਾ ਅੱਜ ਵੀ ਬਿਆਨ ਜਿਹੜਾ ਅਖਬਾਰ ਪਹਿਰੇਦਾਰ ਦੇ ਵਿੱਚ ਲੱਗਾ ਹੋਇਆ ਵਾ, ਜਿਹੜਾ ਐਡਵੋਕੇਟ ਆ ਸੰਦੀਪ ਆਪਣਾ ਸੰਦੀਪ ਸੱਭਰਵਾਲ, ਸੰਦੀਪ ਸੱਭਰਵਾਲ ਜਿਹੜਾ ਹਰਿਆਣਾ ਸਰਕਾਰ ਦਾ ਜਿਹੜਾ ਐਡਵੋਕੇਟ ਆ, ਸਰਕਾਰੀ ਐਡਵੋਕੇਟ ਆ, ਉਹਦਾ ਵੀ ਬਿਆਨ ਉਹਨੇ ਆਣ ਕੇ ਬਾਹਰ ਜਦੋਂ ਅੰਦਰੋਂ ਆਇਆ ਵਾ, ਜਦੋਂ ਜੱਜਾਂ ਨੇ ਫੈਸਲਾ ਦਿੱਤਾ ਵਾ, ਉਸ ਤੋਂ ਬਾਹਰ ਆਣ ਕੇ ਉਹਨੇ ਇਹ ਕਿਹਾ ਵਾ ਕਿ ਜੇ ਜਿਹੜੇ ਉੱਥੇ ਬੈਠੇ ਹੋਏ ਆ ਧਰਨਾਕਾਰੀ ਬੈਠੇ ਹੋਏ ਆ ਆਪਣੀਆਂ ਮੰਗਾਂ ਲਈ, ਜੇਕਰ ਉਹ ਉੱਥੋਂ ਧਰਨਾ ਆਪਣਾ ਸਮਾਪਤ ਕਰ ਦੇਣਗੇ, ਧਰਨਾ ਢਾਹ ਦੇਣਗੇ, ਉੱਥੋਂ ਹਟ ਜਾਣਗੇ ਸੜਕ ਤੋਂ ਪੰਜਾਬ ਵਾਲੇ ਪਾਸਿਓਂ, ਤਾਂ ਅਸੀਂ ਇੱਧਰੋਂ ਜਿਹੜਾ ਬੈਰੀਕੇਡ ਖੋਲਾਂਗੇ, ਤਾਂ ਹੀ ਰਸਤਾ ਖੋਲਾਂਗੇ। ਇਹ ਬਿਆਨ ਉਹਦਾ ਅੱਜ ਦਾ, ਇਹ ਵੀ ਬਿਆਨ ਆਪਣੇ ਆਪ 'ਚ ਸਵਾਲ ਪੈਦਾ ਕਰਦਾ ਵਾ ਵੀ ਉਹ ਵੀ ਹਰਿਆਣਾ ਸਰਕਾਰ ਕੀ ਸੋਚ ਰਹੀ ਜਾਂ ਕੇਂਦਰ ਸਰਕਾਰ ਕੀ ਸੋਚ ਰਹੀ ਆ, ਤੇ ਹਰਿਆਣਾ ਸਰਕਾਰ ਦਾ ਜਿਹੜਾ ਐਡਵੋਕੇਟ ਹੈ ਉੱਥੇ ਸੱਭਰਵਾਲ, ਉਹ ਕੀ ਕਹਿ ਰਿਹਾ ਵਾ, ਉਹ ਵੀ ਆਪਣੇ ਆਪ ਤੇ ਸਵਾਲ ਆ ਵੀ ਉਹ ਜੋ ਵੀ ਉਹਦੇ ਆਪਣੇ ਹਾਈ ਕੋਰਟ ਦੇ ਹੁਕਮ ਆ, ਉਹਨਾਂ ਨੂੰ ਹਰਿਆਣਾ ਸਰਕਾਰ ਕਿਹੜੇ ਤਰੀਕੇ ਨਾਲ ਲੈ ਰਹੀ ਆ, ਇਹ ਵੀ ਸਾਹਮਣੇ ਸਾਰੀ ਗੱਲ ਆ ਰਹੀ ਆ। ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਤੇ ਇਹ 14 ਜੁਲਾਈ ਨੂੰ ਦੋਨਾਂ ਫੋਰਮਾਂ ਦੀ ਜੋ ਮੀਟਿੰਗ ਰੱਖੀ ਗਈ ਆ, ਉਹਦੇ ਵਿੱਚ ਇਹਦੇ ਬਾਰੇ ਅਗਲਾ ਜਿਹੜਾ ਵਾ ਕੋਈ ਸਾਰੀਆਂ ਸਥਿਤੀਆਂ ਵੇਖ ਕੇ ਅਗਲੇ ਫੈਸਲੇ ਕੀਤੇ ਜਾਣਗੇ। ਤੇ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ ਵਾਂ, ਸਾਰੇ ਕਿਸਾਨਾਂ ਮਜ਼ਦੂਰਾਂ ਨੂੰ, ਦੇਸ਼ ਭਰ ਦਿਆਂ ਨੂੰ, ਹਰਿਆਣਾ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਆਪਣਾ ਸੰਘਰਸ਼ ਤੇਜ਼ ਕਰੋ, ਆਪਣੇ ਆਪ ਨੂੰ ਲਾਮਬੰਦ ਕਰੋ, ਪਿੰਡਾਂ 'ਚ ਵੱਡੀਆਂ ਤਿਆਰੀਆਂ ਕਰੋ ਤੇ ਮੋਰਚੇ ਵਾਲੇ ਬੰਨੇ ਨੂੰ ਜਿਹੜਾ ਵੀਰਾਂ ਕੱਤੋ। ਆਪਾਂ ਮੋਰਚਾ ਚਲਾਉਣਾ ਵਾ ਜਿੰਨਾ ਚਿਰ ਤੱਕ ਮੰਗਾਂ ਦਾ ਹੱਲ ਨਹੀਂ ਹੁੰਦਾ। ਸਾਡੀਆਂ ਮੰਗਾਂ ਵਾਜਬ ਆ, ਸਾਡੀਆਂ ਮੰਗਾਂ ਬਿਲਕੁਲ ਜਿਹੜੀਆਂ ਵਾ ਉਹ ਸੱਚੀਆਂ ਵਾ, ਸਾਡੀਆਂ ਮੰਗਾਂ ਜਿਹੜੀਆਂ ਵਾ ਉਹ ਜਾਇਜ਼ ਮੰਗਾਂ ਵਾ, ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਵਾ, ਸਰਕਾਰ ਸਾਡੀਆਂ ਉੱਥੇ ਰਿਪੋਰਟਾਂ ਸਰਕਾਰ ਦੀਆਂ ਪਈਆਂ ਹੋਈਆਂ ਵਾ। ਇਸ ਲਈ ਇਹ ਮੰਗਾਂ ਮਨਵਾਉਣ ਤੋਂ ਬਗੈਰ ਇਹ ਮੋਰਚਾ ਕਿਸੇ ਵੀ ਤਰੀਕੇ ਦੇ ਨਾਲ ਪਿੱਛੇ ਨਹੀਂ ਹਟ ਸਕਦਾ। ਇਹ ਮੋਰਚਾ ਓਨਾ ਚਿਰ ਤੱਕ ਚੱਲੂਗਾ ਜਿੰਨਾ ਚਿਰ ਤੱਕ ਇਹਨਾਂ ਮੰਗਾਂ ਦੇ ਹੱਲ ਹੁੰਦਾ। ਇਸ ਮੋਰਚੇ ਨੂੰ ਲੜਾਂਗੇ ਤੇ ਹਰ ਹਾਲਤ 'ਚ ਜਿੱਤਾਂਗੇ।